ਕੀ ਹਾਲ ਆ ਦੋਸਤੋ? ਸਵਾਗਤ ਹੈ ਜੀ Ronak dairy farm ਤੇ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ, ਇਹਦੇ ਚ ਨਾਲੇ ਤਾਂ ਆਪਾਂ ਤੁਹਾਨੂੰ ਫਾਰਮ ਦਿਖਾਵਾਂਗੇ, ਨਾਲ ਨਾਲ ਵੀਡੀਓ 'ਚ ਲਾਸਟ ਤੇ ਸਾਰੀ ਗੱਲਬਾਤ ਵੀ ਦੱਸੂ ਫਾਰਮ ਦੀ, ਕਿਵੇਂ ਸਮਾਨ ਤੇ ਕੀ ਡਿਟੇਲ ਆ ਵੀਰੇ, ਤੇ ਕਿਵੇਂ ਛੱਤ ਪੈਣੀ ਹੈ ਇਹਦੀ। ਬਾਕੀ ਉੱਪਰੋਂ ਛੱਤ ਵੀ ਦਿਖਾਵਾਂਗੇ। ਤੇ ਜਿਹੜੀ ਮੇਨ ਗੱਲ ਆ, ਜਿਵੇਂ ਬਾਈ ਅੱਜ ਇੱਕ ਤੁਹਾਨੂੰ ਬਹੁਤ ਵਧੀਆ ਫਾਰਮੂਲਾ ਦੱਸੂਗਾ, ਜਿਹਦੇ ਨਾਲ ਜਿਵੇਂ ਆ ਛੋਟੇ ਬੱਚਿਆਂ ਦਾ ਤੁਸੀਂ ਭਾਰ ਚੈੱਕ ਕਰਨਾ ਜਾਂ ਵੱਡੇ ਪਸ਼ੂ ਦਾ ਵੀ ਲਾ ਲਓ, ਮੱਝ ਦਾ, ਗਾਂ ਦਾ, ਕੋਈ ਕੱਟੀ ਵੱਛੀ ਦਾ, ਕਿਸੇ ਦਾ ਵੀ ਹਨਾ, ਜਿਵੇਂ ਇਸ ਤਰ੍ਹਾਂ ਝੋਟੀਆਂ ਦਾ ਵੀ ਬਾਡੀ ਦਾ ਉਹਨਾਂ ਦਾ ਵਜਨ ਕਿੰਨਾ ਗਾ, ਉਹਦਾ ਇੱਕ ਤੁਹਾਨੂੰ ਫਾਰਮੂਲਾ ਦੱਸੂ ਜਮਾ ਐਕੂਰੇਟ ਬਾਈ, ਤੁਸੀਂ ਉਹ ਉਸ ਤਰੀਕੇ ਨਾਲ ਚੈੱਕ ਕਰ ਸਕਦੇ ਹੋ। ਤੇ ਜਿਵੇਂ ਬਾਈ ਆਪਾਂ ਕਹਿ ਦਿੰਦੇ ਹਾਂ ਢਾਈ ਤਿੰਨ ਕੁਆਂਟਲ weight 'ਚ ਜਿਵੇਂ ਹਨਾ ਝੋਟੀਆਂ ਦੇ ਟੀਕਾ ਭਰਾਉਣ ਦੇ ਕਾਬਲ ਹੋ ਜਾਂਦੀਆਂ, ਉਹ ਕਿਵੇਂ ਪਤਾ ਕਰਕੇ ਵੀ ਕਿੰਨਾ weight ਆ। ਕਈ ਵਾਰੀ ਆਪਾਂ ਦਵਾਈ ਦੇਣੀ ਹੁੰਦੀ ਆ ਕੋਈ ਹਨਾ ਵਜਨ ਦੇ ਹਿਸਾਬ ਨਾਲ, ਜਿਵੇਂ ਮਲੱਪਾਂ ਵਾਲੀ ਗੋਲੀ ਦੇਣੀ ਹੁੰਦੀ ਆ। ਤੇ ਹੁਣ ਮੈਂ ਆਹ ਕੱਟੀ ਤੋਂ ਨਾ ਤੁਹਾਨੂੰ ਡੈਮੋ ਦੇ ਨਾਲ, ਇਸੇ ਤਰ੍ਹਾਂ ਤੁਸੀਂ ਵੱਡੇ ਪਸ਼ੂ ਦਾ ਵੀ ਭਾਰ ਚੈੱਕ ਕਰ ਸਕਦੇ ਹੋ, ਤੇ ਆਹ ਛੋਟਿਆਂ ਦਾ ਤਾਂ ਤੁਹਾਨੂੰ ਮੈਂ ਅੱਜ ਜਮਾ ਡੈਮੋ ਨਾਲ ਬਾਈ ਦਿਖਾਈ ਦਊਂਗਾ। ਜਿਵੇਂ ਦੋਸਤੋ ਆਹ ਆਪਣੀ ਕੱਟੀ ਆ, ਇਹਦੀ ਇਸ ਤਰ੍ਹਾਂ ਨਾ ਜਿਵੇਂ ਮੂਹਰੇ ਧੌਣ ਦੇ ਕੋਲੇ ਜਮਾ ਬਾਹੂ ਤੇ ਹੱਡ ਹੁੰਦਾਗਾ, ਉੱਥੋਂ ਐਂਚੀ ਟੇਪ ਰੱਖ ਕੇ ਤੇ ਜਮਾ ਪਿੱਛੇ ਪੂਛ ਤੱਕ ਲਾਸਟ ਜਦੋਂ ਆਹ ਪੱਟ ਤੱਕ ਇਹ ਦੇਖਣਾ ਕਿੰਨੇ ਇੰਚ ਆ। ਜਿਵੇਂ ਇਹਦੀ ਲੰਬਾਈ ਲਾ ਲਓ ਦੋਸਤੋ, ਤਕਰੀਬਨ ਤੀਹ ਇੰਚ ਇਹ ਇਸ ਤਰ੍ਹਾਂ ਲੰਬੀ ਆ, ਧੌਣ ਦੇ ਕੋਲੋਂ ਤੀਹ ਤੀਹ ਇੰਚ ਹੋ ਗਈ ਦੋਸਤੋ। ਇਹਨੂੰ ਗੁਣਾ ਕਰਾਂਗੇ ਆਪਾਂ ਇਹਦਾ, ਫਿਰ ਆਪਾਂ ਘੇਰਾ ਮਿਲਣਾ। ਪਹਿਲਾਂ ਤੁਸੀਂ ਆਹ ਦੇਖ ਲਓ, ਤੀਹ ਇੰਚ ਇਹਦੀ ਲੰਬਾਈ ਹੋ ਗਈ ਦੋਸਤੋ ਧੌਣ ਤੋਂ ਲੈ ਕੇ ਪਿੱਛੇ ਪੱਟ ਤੱਕ। ਫਿਰ ਨੰਬਰ ਦੋ ਤੇ ਨੰਬਰ ਦੋ ਤੇ ਬਾਈ ਜੀ ਇਸ ਤਰ੍ਹਾਂ ਤੁਸੀਂ ਘੇਰਾ ਮਿਲ ਲਿਓ, ਮੂਹਰਲੀਆਂ ਲੱਤਾਂ ਤੋਂ ਬਿਲਕੁਲ ਉੱਪਰ ਤੱਕ ਜਮਾ ਖਿੱਚ ਕੇ ਇਸ ਤਰ੍ਹਾਂ ਲਾ ਲੈਣਾ ਇੰਚੀ ਟੇਪ। ਇਹਨੂੰ ਗੁਣਾ ਕਰਨਾਗਾ ਆਪਾਂ, ਜਿਵੇਂ ਪਹਿਲਾਂ ਦੋਸਤੋ ਤੀਹ ਆ ਗਿਆ, ਉਹਨੂੰ ਗੁਣਾ ਇਹ ਆ ਗਿਆ ਪੰਜਾਹ ਇੰਚ। ਇਹ ਦੇਖ ਲਓ, ਪੰਜਾਹ ਇੰਚ ਆ ਗਿਆ ਨਾ ਬਾਈ। ਇਹ ਤੁਸੀਂ ਫਾਰਮੂਲਾ ਤੀਹ ਗੁਣਾ ਪੰਜਾਹ ਨੂੰ ਜਿਹੜਾ ਦੋਸਤੋ ਘੇਰਾ ਹੋਊਗਾ, ਜਿਹੜਾ ਬਾਈ ਜੀ ਘੇਰਾ ਗਾ, ਉਹਨੂੰ ਦੋ ਵਾਰੀ ਗੁਣਾ ਕਰਨਾ, ਤੀਹ ਇੰਟੂ ਪੰਜਾਹ ਗੁਣਾ ਪੰਜਾਹ, ਜਿਵੇਂ ਬਰਾਬਰ ਆ ਗਿਆ ਪਚੱਤਰ ਹਜ਼ਾਰ। ਪਚੱਤਰ ਹਜ਼ਾਰ ਨੂੰ ਭਾਗ ਕਰ ਦੇਣਾ ਬਾਈ ਜੀ ਛੇ ਸੌ ਤੇ ਸੱਠ ਨਾਲ। ਤੁਹਾਡਾ ਜਿੰਨਾ ਵੀ ਆਊਗਾ ਵੱਡੇ ਛੋਟੇ ਪਸ਼ੂ ਦੇ ਹਿਸਾਬ ਨਾਲ, ਉਹਨੂੰ ਛੇ ਸੌ ਸੱਠ ਨਾਲ ਭਾਗ ਕਰ ਦਿਓ ਤੇ ਐਕੂਰੇਟ ਜਿੰਨਾ ਪਸ਼ੂ ਦਾ ਵਜਨ ਹੋਇਆ ਉਹ ਤੁਹਾਡੇ ਸਾਹਮਣੇ ਆ ਜਾਊ। ਜਿਵੇਂ ਆਹ ਕੱਟੀ ਦਾ ਦੋਸਤੋ ਵਜਨ ਇੱਕ ਕੁਇੰਟਲ ਤੇਰਾਂ ਕਿਲੋ ਹੋ ਗਿਆ।
ਇੰਨਾ ਭਾਰ ਆ। ਕਈ ਵਾਰੀ ਦਵਾਈ ਆਪਾਂ ਦੇਣੀ ਹੁੰਦੀ ਆ, ਉਹਨੂੰ ਨਾ ਭਾਰ ਦੇ ਮੁਤਾਬਕ ਹੀ ਦੇਣੀ ਹੁੰਦੀ ਆ ਵੀ ਇੰਨੇ ਕਿਲੋ ਬੋਡੀ weight ਤੇ ਇੰਨੇ ਐਮ ਐਲ ਦੇਣੀ ਆ। ਡਿਵਰਮਿੰਗ ਦੀ ਲਾ ਲਓ ਜਾਂ ਬਈ ਜਾਂ ਕੋਈ ਹੋਰ ਹਨਾ ਦਵਾਈਆਂ ਬਹੁਤ ਹੁੰਦੀਆਂ, ਉਹ ਤੁਸੀਂ ਇਸ ਤਰੀਕੇ ਨਾਲ ਦੇ ਸਕਦੇ ਹੋ। ਨੰਬਰ ਦੋ ਤੇ ਦੋਸਤੋ, ਜਿਵੇਂ ਫਾਰਮ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ ਕਿਸ ਤਰ੍ਹਾਂ ਬਣਾਇਆ, ਅੱਜ ਫੇਰ ਵੀਡੀਓ ਜਮਾ ਪੂਰੇ ਸ਼ੁੱਧ ਤਰੀਕੇ ਨਾਲ ਦੱਸਿਆ ਬਈ, ਸਾਰਾ ਕੱਲੀ ਕੱਲੀ ਗੱਲ ਤੁਹਾਨੂੰ ਦੱਸ ਦਿੰਦਾ। ਲੰਬਾਈ ਜੇ ਪਹਿਲਾਂ ਗੱਲ ਕਰਾਂ ਤਾਂ ਬਈ ਜਿਹੜੀ ਆਪਣੇ ਫਾਰਮ ਦੀ ਲੰਬਾਈ ਆ ਤੇਤੀ ਫੁੱਟ ਲੰਬਾ ਦੋਸਤੋ, ਇਹ ਤੇਤੀ ਫੁੱਟ ਲੰਬਾ ਗਾ। ਤੇਤੀ ਫੁੱਟ ਦੇ ਵਿੱਚ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿੰਨੇ ਆਹ ਖਾਨੇ ਜੇ ਬਣੇ ਆ, ਵੀ ਕਿੰਨੇ ਆਪਣੇ ਗਾਡਰ ਪਏ ਆ। ਤੇਤੀ ਫੁੱਟ ਦੋਸਤੋ ਇਸ ਤਰੀਕੇ ਨਾਲ ਲੰਬਾ ਆ ਗਿਆ ਇਹ।
ਕੰਧ ਤੋਂ ਲੈ ਕੇ ਇਹ ਲੋਟ ਆ ਤੇਤੀ ਫੁੱਟ, ਦੇਖੋ, ਇੱਕ ਖਾਨਾ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਸੱਤ ਖਾਨੇ ਬਣ ਗਏ।
ਉਧਰੋਂ ਕੰਧ ਤੋਂ ਲੱਗ ਜੋ ਦੋਨੇ ਸਾਈਡ ਕੰਧਾਂ ਆ ਗਈਆਂ, ਫਿਰ ਬਾਈ ਜੀ ਵਿੱਚ ਛੇ ਗਾਡਰ ਆ ਇਹ, ਇੱਕ, ਦੋ, ਤਿੰਨ, ਚਾਰ, ਪੰਜ ਤੇ ਉਹ ਛੇ, ਛੇ ਗਾਡਰ ਤੇ ਸੱਤ ਇਹਦੇ ਬਣ ਗਏ ਖਾਨੇ ਜੇ, ਸੱਤ ਰਖਣੇ ਬਣ ਗਏ ਬਾਈ। ਇਹ ਸਾਢੇ ਚਾਰ ਫੁੱਟ ਦੇ ਤਕਰੀਬਨ ਆਪਾਂ ਇੱਕ ਗਾਡਰ ਪਾਇਆ ਗਾ ਇਹ 'ਚ।
ਸਾਢੇ ਚਾਰ ਕੁ ਫੁੱਟ ਤੇ ਇੱਕ, ਸਾਢੇ ਚਾਰ ਫੁੱਟ ਤੇ ਇੱਕ ਪਾਉਣਾ।
ਜਿੰਨੇ ਵੀ ਭਰਾ ਦੇਖਦੇ ਆ ਬਾਈ, ਤੇਤੀ ਫੁੱਟ ਲੰਬਾ, ਤੇਤੀ ਫੁੱਟ 'ਚ ਬਾਈ ਸਾਢੇ ਚਾਰ ਫੁੱਟ ਤੇ ਇੱਕ ਗਾਡਰ ਪਾਇਆ ਹੋਇਆ।
ਜਿਹੜਾ ਐਸ ਰੋਟ ਆਹ ਆਹ ਥੱਲੇ ਪਾਏ ਆ ਹਨਾ, ਇਹ ਤੁਸੀਂ ਅੱਠ ਅੱਠ ਨੌ ਨੌ ਇੰਚ ਤੇ ਤੁਸੀਂ ਪਾ
ਤੇ ਬਾਕੀ ਜਿਹੜੀ ਆ ਬਾਂਸ ਆ, ਇਸ ਤਰੀਕੇ ਨਾਲ ਤੁਸੀਂ ਆਹ ਛੱਤ ਦੇ ਤੁਹਾਨੂੰ ਦੇਖਦੇ ਆ ਗਾਡਰ ਲੰਬੇ ਪਏ ਆ ਤੇ ਬਾਂਸ ਉੱਪਰ ਟੇਢੇ ਆ ਗਏ ਬਾਈ।
ਜੇ ਡੰਡੇ ਦਾ ਪਏ ਆ ਐਸ ਰੋਟ।
ਇਸ ਤਰ੍ਹਾਂ ਬਾਂਸ ਪਾਉਣੇ ਆ ਇਹਨੂੰ ਬਾਈ, ਛੇ ਤੋਂ ਅੱਠ ਇੰਚ ਤੱਕ ਤੁਸੀਂ ਪਾ ਸਕਦੇ ਹੋ ਬਾਂਸ ਨੂੰ।
ਜਿਹੜਾ ਪੱਟ ਹੋਇਆ ਬਾਂਸ ਆਊਗਾ, ਉਹ ਆਊਗਾ ਇਸ ਤਰੀਕੇ ਨਾਲ। ਪੱਟਾ ਹੋਇਆ ਬਾਂਸ ਇਸ ਤਰ੍ਹਾਂ ਆ ਜਾਊ, ਠੀਕ ਆ।
ਜ਼ਿਆਦਾ ਜੇ ਚੌੜਾ ਕਰੋਗੇ ਤਾਂ ਲਚਕ ਜੀ ਮਾਰ ਜਾਂਦੇ, ਉੱਪਰ ਮਿੱਟੀ ਵੀ ਪੈਂਦੀ ਹੈ ਛੱਤ ਦੇ ਭਾਰ ਨਾਲ।
ਫਿਰ ਸਿਰਕੀ ਕਰਨੀ ਆ ਜਿਹੜੀ, ਉਹ ਫੇਰ ਐਂ ਪੈ
ਇਹ ਤੁਸੀਂ ਛੇ ਤੋਂ ਅੱਠ ਇੰਚ ਲਾਸਟ ਪਾਇਓ ਵੀਰੇ।
ਜੇ ਬੰਬੂ ਐਂ ਪੱਟਾ ਹੋਇਆ ਬਾਂਸ ਐਂ ਤੇ ਸਿਰਕੀ ਕਰਨਾ ਐਂ।
ਉਹ ਤੋਂ ਬਾਅਦ ਦੋਸਤੋ ਉੱਪਰ ਜਿਹੜਾ ਆਪਾਂ ਨੂੰ ਨਾ ਉੱਥੋਂ ਦੁਕਾਨ ਤੋਂ ਤਿੰਨ ਚੀਜ਼ਾਂ ਮਿਲਣਗੀਆਂ। ਇੱਕ ਤਾਂ ਜਿਹੜਾ ਥੱਲੇ ਬਾਂਸ ਆ ਗਿਆ ਬੰਬੂ ਜੇ ਇਹ, ਨੰਬਰ ਦੋ ਤੇ ਪਾਟਿਆ ਹੋਇਆ ਬਾਂਸ ਮਿਲੂ, ਤਾਰਾਂ ਦੇ ਵਿੱਚ ਉਹਨੂੰ ਬੁਣਿਆ ਹੁੰਦਾ ਗਾ, ਗੋਲ ਗੋਲ ਮੰਡਲ ਹੋਣਗੇ, ਉਹ ਮਿਲੂਗਾ। ਤੇ ਨੰਬਰ ਤਿੰਨ ਤੇ ਸਿਰਕੀ ਕਾਨਾ ਹੁੰਦਾ ਇੱਕ ਵੀਰੇ, ਸਿਰਕੀ ਕਾਨਾ ਨਾਰੀਅਲ ਦੀ ਰੱਸੀ 'ਚ ਜਿਹੜਾ ਹੁੰਦਾ ਬੈਸਟ ਆ, ਉਹ ਸਾਰਿਆਂ ਤੋਂ ਵਧੀਆ ਰਹਿੰਦਾ, ਉਹ ਲੈ ਲਿਓ।
ਇਸੇ ਤਰ੍ਹਾਂ ਹੀ ਇਸ ਤਰ੍ਹਾਂ
ਇਹ ਦੇਖ ਲਓ, ਇਹ ਆਪਣਾ ਬਾਈ ਫੁੱਟ ਚੌੜਾ ਗਾ ਤੇ ਇਹ ਗਿਆਰਾਂ ਗਿਆਰਾਂ ਫੁੱਟ ਦੇ ਨਾ ਵਿਚਾਲੇ ਸੈਂਟਰ ਵਾਲੇ ਗਾਡਰ ਤੇ ਆਪਾਂ ਦੋਨੇ ਸਾਈਡਾਂ ਤੋਂ ਲਿਆ ਕੇ ਧਰਤੇ ਵੀ ਬਾਈ ਫੁੱਟ ਲੰਬੇ ਗਾਡਰ ਨਹੀਂ ਮਿਲਦੇ ਸੀ ਤੇ ਇੰਨਾ ਵੇਟ ਉਹਨਾਂ ਨੇ ਫਿਰ ਚੱਕਣਾ ਨਹੀਂ ਸੀ, ਉੱਪਰ ਬਈ ਮਿੱਟੀ ਵੀ ਪੈ ਜਾਂਦੀ ਹੈ ਇਹਦੇ।
ਇਹ ਹੈਗਾ ਐਸ ਰੋਟ ਬਾਈ ਬਾਈ ਚੌੜਾ।
ਤੇ ਦੋਸਤੋ ਗਿਆਰਾਂ ਫੁੱਟ ਦੇ ਜਮਾ ਵਿਚਾਲੇ ਆ ਮੇਨ ਜਿਹੜਾ ਪੂਰਾ ਫੁੱਲ ਹੈਵੀ ਗਾਡਰ ਪਾਇਆ ਹੋਇਆਗਾ ਆਪਾਂ ਵਧੀਆ, ਤੇ ਵਿਚਾਲੇ ਪਿੱਲਰ ਲਾਇਆਗਾ।
ਤੇ ਜਿਹੜਾ ਆਹ ਗਾਡਰ ਆ ਦੋਸਤੋ, ਆਹ ਗਾਡਰ, ਠੀਕ ਆ, ਤੇ ਵਿਚਾਲੇ ਲਾਇਆ ਪਿੱਲਰ।
ਤੇਤੀ ਫੁੱਟ ਇਧਰੋਂ ਲੰਬਾ, ਸਾਢੇ ਸੋਲਾਂ ਫੁੱਟ ਤੇ ਤਾਂ ਲੰਬਾਈ ਚ ਆ ਗਿਆ ਪਿੱਲਰ, ਤੇ ਗਿਆਰਾਂ ਫੁੱਟ ਬਾਈ ਚੌੜਾਈ ਦੇ ਹਿਸਾਬ ਨਾਲ ਜਮਾ ਸੈਂਟਰ 'ਚ ਪਿੱਲਰ ਲਾਇਆ।
ਪਿੱਲਰ ਦੋਸਤੋ ਇੱਕ ਤਰ੍ਹਾਂ ਫਿਰ ਚੜਾਈ ਜ਼ਿਆਦਾ ਆ ਜਾਂਦੀ, ਜਿਵੇਂ ਬਾਈ ਫੁੱਟ ਤੇ ਐਡੇ ਲੰਮੇ ਆਹ ਗਾਡਰ ਨਹੀਂ ਮਿਲਦੇ ਆਪਾਂ ਨੂੰ, ਇਹਨੇ ਭਾਰ ਝੱਲਣਾ ਨਹੀਂ ਸੀ, ਇਹਦਾ ਕਰਕੇ ਆਪਾਂ ਆਹ ਪੂਰਾ ਹੈਵੀ ਤੇ ਸਿਰਾ ਗਾਡਰ ਪਾਇਆ।
ਤੇ ਉੱਪਰ ਦੀ ਆਹ ਜਿਹੜੇ ਮੇਨ ਗਾਡਰ ਆ ਇਹ ਉੱਪਰ ਦੀ ਕੱਢ ਤੇ, ਇਹ ਮੇਨ ਗਾਡਰ ਬਾਈ ਉੱਪਰ ਦੀ ਕੱਢਿਆ ਹੋਇਆਗਾ। ਤੇ ਨਾਲ ਜਿਹੜੇ ਬਾਈ ਦੂਸਰੇ ਗਾਡਰ ਹੁੰਦੇ ਆ ਗਿਆਰਾਂ ਗਿਆਰਾਂ ਫੁੱਟ ਦੇ, ਇਹਨਾਂ ਨੂੰ ਉੱਪਰ ਧਰ ਕੇ ਚੰਗੀ ਤਰ੍ਹਾਂ ਵੈਲਡਿੰਗ ਕਰੀ ਹੋਈ ਆ ਵੀ ਮੀਂਹ ਹਨੇਰੀ 'ਚ ਬਿਲਕੁਲ ਕੋਈ ਦਿੱਕਤ ਹੀ ਨਹੀਂ ਆਉਂਦੀ ਯਾਰ, ਜਮਾ ਸੁਰਗਾਂ ਵਾਲਾ ਕੰਮ ਆ ਪਸ਼ੂਆਂ ਵਾਸਤੇ।
ਬਾਕੀ ਆ ਰੱਸੀ ਗੱਡੀ ਆ ਪਸ਼ੂ ਤੇ ਖੁੱਲ੍ਹੇ ਡੁੱਲੇ ਆਰਾਮ ਨਾਲ ਪਸ਼ੂ
ਬਾਕੀ ਦੋਸਤੋ ਕੱਲ੍ਹ ਨੂੰ ਮੈਂ ਉੱਥੋਂ ਲੰਘਣਾ ਭੁੱਚੋ ਮੰਡੀ ਤੋਂ ਇਹ ਸਾਰਾ ਸਮਾਨ ਮਿਲਦਾ।
ਇੱਧਰ ਦੇਖ ਲਓ,
ਮੇਰਾ ਪਿੰਡ ਆ ਕੋਟਭਾਰਾ, ਬਠਿੰਡਾ ਜ਼ਿਲ੍ਹਾ।
ਜਿਵੇਂ ਤੇਤੀ ਫੁੱਟ ਖੁਰਲੀ ਆ ਗਈ, ਠੀਕ ਆ।
ਆਪਾਂ ਸਾਰਾ ਤੁਹਾਨੂੰ ਉਹਨਾਂ ਦਾ ਨੰਬਰ ਦੱਸੂਗਾ ਕੱਲ੍ਹ ਨੂੰ, ਜ਼ਰੂਰ ਰੀਲ ਪਾਊਂਗਾ ਬਾਈ, ਨੰਬਰ ਉਹ 'ਚ ਦੇਖ ਲਿਓ ਤੁਸੀਂ।
ਚਲੋ ਹਰਾ ਚਾਰਾ ਪਿਆ, ਹੁਣ ਤਾਂ ਆਪਣਾ ਸਿਸਟਮ
ਬਾਕੀ ਭੁੱਚੋ ਮੰਡੀ ਤੋਂ ਸਮਾਨ ਮਿਲਦਾ ਵੀਰੇ ਇਹ, ਬਠਿੰਡੇ ਤੋਂ ਜਦੋਂ ਬਰਨਾਲੇ ਨੂੰ ਰੋਡ ਜਾਂਦਾ ਉੱਥੇ ਉਹਨਾਂ ਦੀਆਂ ਤਿੰਨ ਚਾਰ ਦੁਕਾਨਾਂ, ਬਹੁਤ ਥੋਕ ਦਾ ਕੰਮ ਆ, ਕਿਵੇਂ ਮਰਜ਼ੀ ਸਮਾਨ ਲਿਆਇਓ।
ਬਾਹਰ ਜਿਵੇਂ ਕੱਚਾ ਹੈਗਾ ਹਜੇ, ਠੀਕ ਆ। ਤੇ ਇੱਥੇ ਆਪਣਾ ਸਿਸਟਮ ਹਜੇ ਪੱਕਾ ਆਹ ਹਰਾ ਚਾਰੇ ਵਾਸਤੇ
ਬਾਕੀ ਤੁਸੀਂ ਆਹ ਖੁਰਨੀਆਂ ਦੇਖ ਲਓ, ਇਹਨਾਂ ਦੀ ਵੀ ਜ਼ਿਆਦਾ ਹਾਈਟ ਨਾ ਰੱਖਿਆ ਕਰੋ, ਹਿਸਾਬ ਨਾਲ ਰੱਖੋਗੇ ਤਾਂ ਵਧੀਆ ਰਹਿੰਦਾ, ਰਿਜ਼ਲਟ ਵਧੀਆ ਮਿਲਣਗੇ।
ਕੰਮ। ਤੇ ਬਾਕੀ ਤੁਸੀਂ ਆਹ ਦੇਖ ਲਓ, ਰਿਵਿਊ ਚੈੱਕ ਕਰ ਲਓ।
ਹਿਸਾਬ ਸਿਰ ਦੀਆਂ ਖੁਰਨੀਆਂ ਰੱਖੋ।
ਬਾਕੀ ਆਹ ਆਪਣੀ ਨਿੰਮੋ ਆ ਗਈ।
ਵਿੱਚ ਤਾਂ ਜਿਵੇਂ ਘੋੜੀਆਂ ਬੰਨਣੀਆਂ ਹੁੰਦੀਆਂ ਇੰਨੀਆਂ ਇੰਨੀਆਂ ਉੱਚੀਆਂ ਕਰ ਦਿੰਦੇ ਆ, ਅੱਗੇ ਮੱਝਾਂ ਦੀਆਂ ਲੱਤਾਂ ਵਿੰਗੀਆਂ ਹੋ ਜਾਂਦੀਆਂ, ਕੁਛ ਨਹੀਂ ਬਈ ਵਿੰਗਾ ਹੁੰਦਾ ਪਸ਼ੂ ਦਾ।
ਬਾਕੀ ਜਿਹੜੀਆਂ ਆਹ ਖੁਰਨੀਆਂ ਦੋਸਤੋ, ਇਹ ਤੁਸੀਂ ਆਈਡੀਆ ਦੇ ਹਿਸਾਬ ਨਾਲ ਦੇਖ ਲਓ ਕੀ ਸਾਰਾ ਆਪਣਾ।
ਤੇ ਬਾਕੀ ਇਹ ਥੋੜ੍ਹਾ ਜਿਹਾ ਸ਼ਾਰਟ, ਜਿਵੇਂ ਇਹ ਦੋਸਤੋ ਆਪਣਾ ਸ਼ਾਰਟ ਘਰ ਆ ਗਿਆ।
ਆ ਮੇਰਾ ਹੋਮ ਆ ਗਿਆ, ਘਰ ਆ ਗਿਆ ਆਪਣਾ।
ਤੇ ਨਾਲ ਤੁਹਾਨੂੰ ਇਹਦੀ ਮੈਂ ਛੱਤ ਦੀ ਵੀ ਦਿਖਾ ਦਿੰਦਾ। ਛੱਤ ਉੱਪਰੋਂ ਜਮਾ ਬਿਲਕੁਲ ਜਿਵੇਂ ਆਮ ਨਹੀਂ ਆਪਾਂ ਡਾਟ ਲਾਈ ਹੁੰਦੀ ਉਸ ਤਰੀਕੇ ਦੀ ਉੱਪਰੋਂ ਛੱਤ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ।
ਇਹ ਆ ਗਈ ਰੌਣਕ ਰੌਣਕ।
ਬਹੁਤ ਵਧੀਆ ਯਾਰ ਨਜ਼ਾਰਾ, ਬਿਲਕੁਲ ਆਪਾਂ ਨੂੰ ਸੰਤੁਸ਼ਟੀ ਆ, ਬਹੁਤ ਵਧੀਆ ਫਾਰਮ ਬਣਿਆ, ਬਿਲਕੁਲ ਆਰਾਮ ਨਾਲ ਪਸ਼ੂਆਂ ਨੂੰ ਨਾ ਇਹਦੇ ਨਾਲ ਗਰਮੀ ਲੱਗੇ ਨਾ ਠੰਡ। ਤੇ ਇਹ ਦੋਸਤੋ ਛੱਤ ਆ ਗਈ, ਬਿਲਕੁਲ ਸਾਫ਼, ਕੋਈ ਪਤਾ ਨਹੀਂ ਕੋਈ ਪਰਵਾਹ ਨਹੀਂ, ਆਰਾਮ ਨਾਲ ਉੱਪਰ ਤੁਰੇ ਫਿਰਦੇ ਆ।
ਇਹ ਦੋਸਤੋ ਛੱਤ ਆ ਗਈ। ਹਾਂ,
ਬਿਲਕੁਲ ਆਹ ਦੇਖ ਲਓ ਨਾਰਮਲ, ਪੈਰਾਂ ਨਾਲ ਕੋਈ ਹਲਚੁਲ ਨਹੀਂ।
ਬਾਕੀ ਦੋਸਤੋ, ਕਿਵੇਂ ਫਾਰਮ ਲੱਗਿਆ ਕਰਿਓ ਕਮੈਂਟ ਤੇ ਵੀਡੀਓ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ ਹੋਰਾਂ ਭਰਾਵਾਂ ਨੇ ਅੱਜ ਕੱਲ੍ਹ ਜਿਵੇਂ ਗਰਮੀ ਤੋਂ ਬਚਤ ਲਈ ਪਾਉਣੇ ਆ। ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।